ਤੋਂ ਬਿਨਾ ਜਿਹੜਾ ਅੱਜ ਤੱਕ ਕਿਸੇ ਕੁੜੀ ਨਾਲ ਬਲਾਤਕਾਰ ਹੋਇਆ ਹੋਵੇ, ਕਿਸੇ ਨਾਲ ਧੱਕਾ ਹੋਇਆ ਹੋਵੇ, ਗੱਲ ਅਸਲੇ ਦੀ ਹੋਵੇ, ਗੱਲ ਨਸਲਾਂ ਦੀ ਹੋਵੇ, ਗੱਲ ਪਾਣੀਆਂ ਦੀ ਹੋਵੇ, ਕੀ ਮੈਨੂੰ ਕੋਈ ਦੱਸ ਸਕਦਾ ਕਿ ਮੋਗੇ 'ਚ ਅੱਜ ਤੱਕ ਕਿਸੇ ਨੇ ਅਗਵਾਈ ਕੀਤੀ ਹੋਵੇ? ਕੋਈ ਇੱਕ ਵੀ ਭੈਣ ਭਰਾ ਹੱਥ ਖੜਾ ਕਰਕੇ ਕਹਿ ਦਿਓ ਭਈ ਲੂੰਬੇ ਤੋਂ ਬਿਨਾ ਕੋਈ ਪਾਰਟੀ, ਕੋਈ ਖਾਸ ਸਮਾਜ ਸੇਵੀ ਸੁਸਾਇਟੀਆਂ ਅੱਗੇ ਆਉਂਦੀਆਂ ਰਹੀਆਂ?
ਮਹਿੰਦਰਪਾਲ ਲੂੰਬਾ ਜਿੰਦਾਬਾਦ।
ਮਹਿੰਦਰਪਾਲ ਲੂੰਬਾ ਜਿੰਦਾਬਾਦ।
ਮਹਿੰਦਰਪਾਲ ਲੂੰਬਾ ਜਿੰਦਾਬਾਦ।
ਜਿੰਦਾਬਾਦ।
ਮਹਿੰਦਰਪਾਲ ਲੂੰਬਾ ਜਿੰਦਾਬਾਦ।
ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਜੇ ਇਸ ਤੋਂ ਪਹਿਲਾਂ ਵੀ ਕੁਝ ਹੁੰਦਾ ਰਿਹਾ ਤਾਂ ਧਿਰਕ ਸਾਡੇ ਇਦਾਂ ਦਾ ਕਰਨ ਤੇ ਕਿ ਸਾਡੇ ਕਰਨ ਦੇ ਬਾਵਜੂਦ ਵੀ ਅਸੀਂ ਸਰਕਾਰਾਂ ਨਾ ਬਦਲ ਸਕੇ, ਅਸੀਂ ਸਮਾਜ ਨਾ ਬਦਲ ਸਕੇ, ਅਸੀਂ ਐਸਐਸਪੀ ਨੂੰ, ਅਸੀਂ ਸੀਐਮ ਸਾਹਿਬ ਨੂੰ ਲਲਕਾਰ ਨਾ ਸਕੇ। ਜੇ ਸਾਡਾ ਕੀਤਾ ਹੁੰਦਾ, ਜੇ ਅਸੀਂ ਕੀਤਾ ਹੁੰਦਾ ਨਾ, ਅੱਜ ਸਾਨੂੰ ਇਹ ਦਿਨ ਨਾ ਦੇਖਣੇ ਪੈਂਦੇ, ਕਿਉਂਕਿ ਅਸੀਂ ਕੀਤਾ ਹੀ ਨਹੀਂ। ਮਹਿੰਦਰਪਾਲ ਲੂੰਬੇ ਤੇ ਸਾਡੀ ਵਿਧਾਇਕਾ ਨੇ, ਸਾਡੀ ਚੁਣੀ ਹੋਈ ਵਿਧਾਇਕਾ ਨੇ, ਇੱਕ ਔਰਤ ਜਿਵੇਂ ਕਹਿੰਦੇ ਜਿੱਦੀ ਹੁੰਦੀ, ਮੈਂ ਖੁਦ ਔਰਤ ਆ, ਮੈਨੂੰ ਪਤਾ ਔਰਤ ਕਿੰਨੀ ਜਿੱਦੀ ਹੁੰਦੀ ਆ, ਉਹਨੇ ਆਪਣੀ ਜਿੱਦ ਵਿੱਚ ਆ ਕੇ ਲੂੰਬਾ ਸਾਹਿਬ ਤੇ ਇੱਕ ਤਰ੍ਹਾਂ ਨਾਲ ਅਤਿਆਚਾਰ ਕੀਤਾ। ਜਦੋਂ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਕੁਝ ਮਤਲਬ ਵੀ ਕਾਰਵਾਈਆਂ ਨਾ ਕਰੋ, ਕਰੋ, ਅਸੀਂ ਖੜੇ ਆ, ਅਸੀਂ ਬੈਠੇ ਆ। ਜੇ ਅਸੀਂ ਗਲਤ ਆ, ਅਸੀਂ ਨਾਗਰਿਕ ਆ, ਅਸੀਂ ਸਮਾਜ ਨੂੰ ਸੁਧਾਰਨਾ ਚਾਹੁੰਦੇ ਆ, ਜੇ ਅਸੀਂ ਨਾਗਰਿਕ ਗਲਤ ਹੁੰਦੇ ਆ, ਸਾਡੇ ਤੇ ਕਾਰਵਾਈ ਕਰੋ, ਕੋਈ ਗੱਲ ਨਹੀਂ। ਅਸੀਂ ਚਾਹੁੰਦੇ ਆ ਕਿ ਜਿਹੜਾ ਸੁਸਾਇਟੀ ਆ, ਸਮਾਜ ਆ, ਵਧੀਆ ਬਣੇ, ਪਰ ਉਹਦੇ ਵਿੱਚ ਵੀ ਕੋਈ ਵੀ ਜਿੱਦ ਜਾਂ ਇਦਾਂ ਨਹੀਂ ਹੋਣਾ ਚਾਹੀਦਾ ਕਿ ਇਹ ਬੰਦੇ ਨੇ ਮੈਨੂੰ ਮੀਡੀਆ 'ਚ ਉਛਾਲ ਦਿੱਤਾ, ਇਹ ਅਸੀਂ ਚੋਰੀ ਦਾ ਕੋਈ ਕੇਸ ਕਰਵਾ ਦਿੱਤਾ ਤਾਂ ਇਹਦੇ ਮੈਂ ਮਗਰ ਹੀ ਪੈ ਜਾਣਾ ਹੱਥ ਧੋ ਕੇ। ਹੁਣ ਮੈਂ ਐਸਐਸਪੀ ਸਾਹਿਬ ਨੂੰ ਆਪਾਂ ਮੀਡੀਆ ਤੇ ਵੀ ਚੈਲੰਜ ਕੀਤਾ ਸੀ ਤੇ ਮੈਂ ਹੁਣ ਵੀ ਐਸਐਸਪੀ ਸਾਹਿਬ ਨੂੰ ਚੈਲੰਜ ਕਰਦੀ ਹਾਂ ਕਿ ਲੂੰਬਾ ਸਾਹਿਬ ਦੀ ਗ੍ਰਿਫਤਾਰੀ ਤੋਂ ਪਹਿਲਾਂ ਗ੍ਰਿਫਤਾਰੀ ਮੈਂ ਦੇਵਾਂਗੀ ਇੱਕ ਔਰਤ ਹੋਣ ਦੇ ਨਾਤੇ, ਕਿ ਤੁਸੀਂ ਮੈਨੂੰ ਹੱਥਕੜੀ ਲਾਓ, ਉਸ ਤੋਂ ਬਾਅਦ ਅਸੀਂ ਸਾਰੇ ਤੇ ਲੂੰਬਾ ਸਾਹਿਬ ਅਸੀਂ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਆ। ਗੱਲ ਇਹ ਨਹੀਂ ਕਿ ਮਹਿੰਦਰਪਾਲ ਲੂੰਬਾ ਤੇ ਪਰਚਾ ਹੋਇਆ। ਪਰਚੇ ਕੀ ਆ? ਮਰਦਾਂ ਤੇ ਪਰਚੇ ਹੁੰਦੇ ਆ, ਕਦੇ ਜਾਨਵਰਾਂ ਦੇ ਪਰਚੇ ਹੋਏ ਆ? ਗਲੀਆਂ 'ਚ 20 ਕਤੀੜਾਂ ਭੌਂਕ ਜਾਂਦੀਆਂ, ਵੱਢ ਜਾਂਦੀਆਂ, ਕਦੇ ਪਰਚੇ ਹੋਏ ਆ? ਪਰਚੇ ਹਮੇਸ਼ਾ ਮਰਦਾਂ ਤੇ ਹੁੰਦੇ ਆ। ਪਰ ਤੁਹਾਡੀ ਮਰਦਾਨਗੀ ਤੇ ਸਾਡੀ ਮਰਦਾਨਗੀ ਇਹ ਆ ਕਿ ਜੇ ਸਾਡੇ ਤੇ ਪਰਚਾ ਹੋਵੇ, ਕੋਈ ਮਰਦਾਨਗੀ ਵਾਲਾ ਤਾਂ ਹੋਵੇ। ਐਸਐਸਪੀ ਸਾਹਿਬ, ਤੇਰੀ ਮਰਦਾਨਗੀ ਇਸ ਗੱਲ 'ਚ ਆ ਕਿ ਤੂੰ ਸਾਡੇ ਤੇ ਪਰਚਾ ਕਰੇ ਤੇ ਘੱਟੋ ਘੱਟ ਤੇਰੀ ਉਹਦੇ 'ਚ ਮਰਦਾਨਗੀ ਸਾਬਤ ਹੋਵੇ ਕਿ ਐਸਐਸਪੀ ਸਾਹਿਬ ਨੇ ਆਪਦੀ ਮਰਦਾਨਗੀ ਦਿਖਾਈ ਆ, ਇਹ ਪਰਚਾ ਹੋਇਆ। ਭੈਣ ਭਰਾਵਾਂ ਦੇ ਫੋਨ ਆਏ, ਕਹਿੰਦੇ ਜੀ ਆਪਾਂ ਐਸਐਚਓ ਨੂੰ ਮਿਲੀਏ। ਕਿਉਂ ਅਸੀਂ ਐਸਐਚਓ ਨੂੰ ਮਿਲੀਏ? ਕਿਉਂ ਅਸੀਂ ਡੀਐਸਪੀ ਦੀਆਂ ਮਿੰਨਤਾਂ ਕਰਦੇ ਫਿਰੀਏ? ਅਸੀਂ ਸ਼ਹਿਰ ਦੇ ਐਸਐਸਪੀ ਜਿਹੜਾ ਜ਼ਿੰਮੇਵਾਰ ਆ, ਸਾਡੇ ਚੁਣੇ ਹੋਏ ਵਿਧਾਇਕ ਜਿਹੜੇ ਜ਼ਿੰਮੇਵਾਰ ਆ। ਮੰਨ ਲਓ ਲੂੰਬਾ ਸਰ ਤੋਂ ਕੋਈ ਗਲਤੀ ਖਬਰ ਕਰਨ ਚ ਹੋ ਗਈ ਸੀ, ਮਤਲਬ ਕਹਿਣ ਮੁਤਾਬਕ, ਜਦੋਂ ਕਿ ਆਪਾਂ ਸਾਰਿਆਂ ਨੇ ਦੇਖਿਆ ਕੁੜੀ ਦਾ ਫੇਸ ਜਿਹੜਾ ਸੀ ਢਕਿਆ ਹੋਇਆ ਸੀ। ਬਾਈ ਦੀ ਕੁਲਵਿੰਦਰ ਕਹਿੰਦੀ ਆ ਭਈ ਮੈਨੂੰ ਮਜਬੂਰ ਹੀ ਕੀਤਾ ਗਿਆ ਤੇ ਮੈਂ ਇੱਥੇ ਤਫਤੀਸ਼ ਅਫਸਰ ਬਣ ਕੇ ਲੂੰਬਾ ਸਾਹਿਬ ਤੇ ਬਲਾਤਕਾਰ ਦਾ ਪਰਚਾ ਪਾਤਾ, ਸਾਈਨ ਕਰਤੇ। ਤਾਂ ਮੈਂ ਕਹਿੰਦੀ ਹਾਂ, ਕੁਲਵਿੰਦਰ ਕੌਰੇ, ਥੂਆ ਤੇਰੇ ਤੇ, ਇੱਕ ਆਫੀਸਰ ਬਣਨ ਤੇ, ਇੱਕ ਅਹੁਦੇ ਤੇ ਬੈਠਣ ਤੇ। ਅਸੀਂ ਆਮ ਲੋਕਾਂ, ਇੱਕ ਵਾਰ ਮੇਰੇ ਤੇ ਟਰੋਲ ਹੋਇਆ ਸੀ, ਲੂੰਬਾ ਸਾਰੀ ਬੋਲੇ ਸੀ, ਅਸੀਂ 12 ਲੋਕਾਂ ਦੇ ਪਰਚੇ ਕਰਾਏ ਸੀ। 1.5 ਸਾਲ ਬਾਅਦ, 1.5 ਸਾਲ ਲੱਗਾ ਸੀ ਪਰਚੇ ਹੋਣ ਤੇ, 4 ਸਾਲ ਉਸ ਨੂੰ ਹੋ ਗਏ, ਹਾਲੇ ਫਾਈਲ ਦਫ਼ਤਰ 'ਚ ਪਈ ਹੈ, ਕੋਈ ਅਰੈਸਟ ਨਹੀਂ ਪਾਈ ਗਈ। ਮੈਨੂੰ ਵੀ ਪਤਾ ਹੈ ਸਾਡੇ ਸ਼ਹਿਰ 'ਚ ਕੀ ਹੋ ਰਿਹਾ ਹੈ, ਪਰ ਕਿਤੇ ਐਸਐਸਪੀ ਸਾਹਿਬ ਜਾਂ ਸਾਡੇ ਚੁਣੇ ਹੋਏ ਨੁਮਾਇੰਦੇ ਇਹ ਨਾ ਸਮਝ ਲੈਣ ਕਿ ਅਸੀਂ ਮਰ ਗਏ ਆ। ਅਸੀਂ ਹਾਲੇ ਜਿੰਦਾ ਹੈ। ਗਲਤ ਕੰਮ ਕਰਨ ਤੋਂ ਪਹਿਲਾਂ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਤੁਹਾਨੂੰ ਗੁਜ਼ਰਨਾ ਪਊਗਾ।
ਲੋਕ ਏਕਤਾ ਜਿੰਦਾਬਾਦ, ਲੋਕ ਭੈਣਾਂ ਦਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਝੂਠੇ ਪਰਚੇ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨੌਜਵਾਨਾਂ ਦੀ ਆਵਾਜ਼ ਦੱਬਣ ਵਾਲੀ ਮਾਨ ਸਰਕਾਰ ਹਾਏ ਹਾਏ,
ਹਾਏ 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 ਹਾਏ। ਐਸਐਸਪੀ ਸਾਹਿਬ, ਮੈਂ ਇੱਕ ਹੋਰ ਚੈਲੰਜ ਕਰਦੀ ਹਾਂ, ਤੁਹਾਡੀ ਸੀਆਈਡੀ ਇੱਥੇ ਜ਼ਰੂਰ ਬੈਠੀ ਹੋਊਗੀ, ਨਹੀਂ ਤਾਂ ਜਿਹੜੇ ਸਾਡੇ ਲਾਈਵ ਚੱਲ ਰਹੇ ਆ ਉਹਦੇ ਰਾਹੀਂ ਤੁਹਾਡੇ ਤੱਕ ਇਹ ਖਬਰ ਪਹੁੰਚ ਰਹੀ ਹੋਊਗੀ। ਐਸਐਸਪੀ ਸਾਹਿਬ, ਸੀਐਮ ਸਾਹਿਬ, ਤੁਹਾਨੂੰ ਮੈਂ ਹੁਣੇ 5 ਮਿੰਟ ਵਿੱਚ ਚਾਹੁੰਦੀ ਹਾਂ ਕਿ ਤੁਹਾਡੀ ਕੋਈ ਟੀਮ ਮੇਰੇ ਕੋਲੇ ਆਵੇ। ਮੈਂ ਤੁਹਾਨੂੰ ਸਾਧਾਂ ਵਾਲੀ ਬਸਤੀ 'ਚ ਲੈ ਕੇ ਜਾਂਦੀ ਹਾਂ, ਜਿੱਥੇ 17 ਸਾਲ ਤੋਂ 45 50 ਸਾਲ ਤੱਕ ਦੇ ਨੌਜਵਾਨ ਜਿਹੜੇ ਮਰਨ ਕਿਨਾਰੇ ਪਏ ਆ, ਉਹਨਾਂ ਦੀਆਂ ਫੈਮਲੀਆਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਮਾਪੇ ਕੰਮ ਛੱਡ ਕੇ ਉਹਨਾਂ ਦੇ ਸਰਾਣੇ ਬੈਠੇ ਆ, ਚਿੱਟੇ ਦੇ ਆਦੀ ਹੋ ਗਏ ਸੀ ਜਿਹੜੇ, ਉਹਨਾਂ ਦੇ ਜ਼ਖਮ ਹੋਏ ਆ ਸਰੀਰ ਤੇ, ਕੱਪੜਾ ਨਹੀਂ ਦਿੱਤਾ ਜਾ ਰਿਹਾ, ਉਹ ਵੇਟ ਕਰ ਰਹੇ ਆ ਕਿ ਉਹ ਮਰਨ ਵਾਲੇ ਆ। ਦੇਖੋ, ਉਹਨਾਂ ਕੋਲ ਕੋਈ ਪੈਸਾ ਨਹੀਂ ਕਿ ਉਹ ਇਲਾਜ ਕਰਾ ਸਕਣ, ਕਿਉਂਕਿ ਚਿੱਟੇ ਨੇ ਉਹਨਾਂ ਦੇ ਘਰ ਤਬਾਹ ਕਰਤੇ ਆ। ਐਸਐਸਪੀ ਸਾਹਿਬ, ਜੇ ਤੁਸੀਂ ਚਾਹੋ ਤੁਹਾਡੀ ਟੀਮ ਹੁਣੇ ਇੱਥੇ ਆ ਕੇ ਸਾਡੇ ਨਾਲ ਲਾਈਵ ਜਾ ਕੇ ਦੇਖ ਸਕਦੀ ਆ। ਸਾਧਾਂ ਵਾਲੀ ਬਸਤੀ ਜਿੱਥੇ 24 ਘੰਟੇ ਨਾਕੇ ਰਹਿੰਦੇ ਆ, ਡਰਾਮੇ ਕਿੱਥੇ ਕੀਤੇ ਜਾਂਦੇ ਆ? ਮਹਿੰਦਰਪਾਲ ਲੂੰਬਾ ਜੀ ਵਰਗਿਆਂ ਦੇ ਪਰਚੇ ਕਰਨ ਲਈ। ਸੋ ਮੈਂ ਸਮਾਂ ਜ਼ਿਆਦਾ ਲੈ ਗਈ ਆ, ਪਰ ਇੱਕ ਗੱਲ ਫਿਰ ਜਾਂਦੇ ਜਾਂਦੇ ਕਹਿ ਦਿਆਂ, ਐਸਐਸਪੀ ਸਾਹਿਬ, ਦਿਲ ਬਹਿਲਾਨੇ ਕੇ ਲਿਏ ਜੇ ਖਿਆਲ ਅੱਛਾ ਹੈ, ਹੋ ਸਕਦਾ ਹੈ ਗਾਲਿਬ ਦੇ ਸ਼ੇਅਰ ਵਾਂਗ, ਪਰ ਜੇ ਤੂੰ ਸਾਡੇ ਨਾਲ ਮੱਥਾ ਲਾਏਗਾ ਤੈਨੂੰ ਫੇਰ ਪਤਾ ਲੱਗੂਗਾ। ਪਹਿਲਾਂ ਸਾਨੂੰ ਅਰੈਸਟ ਕਰ, ਫਿਰ ਤੂੰ ਲੂੰਬੇ ਤੱਕ ਪਹੁੰਚ ਸਕਦਾ ਹੈ। ਅਸੀਂ ਅਜਿਹਾ ਕੁ ਕਰਮ, ਸਾਡੇ ਵਿਧਾਇਕਾਂ ਨੂੰ ਵੀ ਮੈਂ ਕਹਿੰਦੀ ਆ, ਸਾਡੇ ਚੁਣੇ ਹੋਏ ਐਮਐਲਏ, ਐਮਪੀਆਂ ਨੂੰ, ਪ੍ਰਸ਼ਾਸਨ ਨੂੰ ਕਹਿੰਦੀ ਆ ਕਿ ਦੇਖੋ, ਸੁਧਰ ਜਾਓ, ਮਤ ਸੋਚਿਓ ਕਿ ਸਿਰਫ ਇਹ ਦਹਾੜ ਸੀ। ਇਹ ਦਹਾੜ ਨਹੀਂ, ਤੁਸੀਂ ਸ਼ੇਰਾਂ ਦੇ ਮੂੰਹ 'ਚ ਹੱਥ ਪਾਇਆ। ਮੈਂ ਆਪਣੇ ਪਬਲਿਕ ਨੂੰ ਵੀ ਕਹਿਣਾ ਚਾਹੁੰਦੀ ਆ, ਦੇਖੋ, ਜੇ ਕੋਈ ਤੁਹਾਡੇ ਹੱਕਾਂ ਦੀ ਲੜਾਈ ਲੜ ਰਿਹਾ ਹੈ, ਉਹਦੇ ਪੱਖ 'ਚ ਬੋਲੋ, ਉਹਦੇ ਲਈ ਲਿਖੋ। ਲਿਖ ਨਹੀਂ ਸਕਦੇ ਤਾਂ ਘੱਟੋ ਘੱਟ ਉਹਦੇ ਪੱਖ 'ਚ ਹਾਂ ਦਾ ਨਾਰਾ ਮਾਰੋ। ਨਹੀਂ ਮਾਰ ਸਕਦੇ ਤਾਂ ਘੱਟੋ ਘੱਟ ਉਹਦਾ ਮਨੋਬਲ ਨਾ ਤੋੜੋ। ਜੇ ਅੱਜ ਇੱਕ ਮੁੰਡਾ ਲੂੰਬਾ ਹੀ ਆ ਜਿਹੜਾ ਮੋਗੇ 'ਚ ਤੁਹਾਡੇ ਹੱਕਾਂ ਲਈ ਲੜਿਆ, 100-100, 200-200 ਵਿਧਵਾ ਔਰਤਾਂ। ਮੈਂ ਵੀ ਕਹਿਣਾ ਚਾਹੁੰਦੀ, ਜਿਵੇਂ ਘਰ 'ਚ ਇੱਕ ਦਾਦੀ ਮਾਮਾ ਹੁੰਦੀ ਨਾ, ਜਾਂ ਸਾਡੇ ਦਾਦਾ ਜੀ ਹੁੰਦੇ ਆ, ਕੋਈ ਵੀ ਕੰਮ ਹੋਵੇ, ਮੈਂ ਗਵਾਹ ਹੈ ਖੁਦ, ਤੇ ਮੈਂ ਗੁਰੂ ਸਾਹਿਬ ਨੂੰ ਜਾਨ ਦੇਣੀ, ਅਸੀਂ ਸਾਰਿਆਂ ਨੇ ਦੇਣੀ ਆ, ਵੀ ਕਦੇ ਝੂਠ ਬੋਲਣ ਦੀ ਮੈਨੂੰ ਲੋੜ ਨਹੀਂ ਪਈ, ਕਿਉਂਕਿ ਸਾਡੇ ਸਿਰ ਤੇ ਏਡੀ ਵੀ ਤਲਵਾਰ ਨਹੀਂ ਧਰੀ ਹੁੰਦੀ ਕਿ ਜਾਨ ਜਾਵੇ ਤਾਂ ਵੀ ਅਸੀਂ ਝੂਠ ਬੋਲੀਏ।
ਕੋਈ ਕੰਮ ਹੋਵੇ, ਅਸੀਂ ਇਹ ਕਹਿੰਦੇ ਹੁੰਦੇ ਹਾਂ, ਜਿੰਨਾ ਚਿਰ ਉਹ ਸਰਕਾਰੀ ਹਸਪਤਾਲ 'ਚ ਰਹੇ ਜਾਂ ਫਿਰ ਬਾਅਦ 'ਚ ਉਹਨੇ ਰਿਟਾਇਰਮੈਂਟ ਵੀ ਲਈ, ਮਹਿੰਦਰਪਾਲ ਲੂੰਬਾ ਜੀ ਦਾ ਨੰਬਰ ਦਿੱਤਾ ਜਾਂਦਾ ਹੈ। ਘੱਟੋ ਘੱਟ 1000 ਲੋਕਾਂ ਨੂੰ ਤਾਂ ਮੈਂ ਹੀ ਦਿੱਤਾ ਹੋਊਗਾ ਬਈ ਆਹ ਕੰਮ ਆ, ਮੈਂ ਕਹਿੰਦੀ ਹੁੰਦੀ ਹਾਂ ਲੂੰਬਾ ਸਾਹਿਬ ਨਾਲ ਗੱਲ ਕਰ ਲਓ, ਹੱਲ ਹੋ ਜਾਊਗਾ। ਤੁਸੀਂ ਦੇਖੋ ਕਿ ਅੱਜ ਅਸੀਂ ਪਬਲਿਕ ਉਹਨਾਂ ਲਈ ਬੋਲਣ ਨੂੰ ਤਿਆਰ ਨਹੀਂ, ਪਰ ਜਿੰਨੇ ਵੀ ਭੈਣ ਭਰਾ ਤੁਸੀਂ ਆਏ ਹੋ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ, ਕਿਉਂਕਿ ਇਸ ਦਾ ਮੋਗੇ ਤੋਂ ਸੀ, ਸਾਡਾ ਫਰਜ਼ ਸੀ, ਸਾਡੀਆਂ ਸੁਸਾਇਟੀਆਂ ਸਾਂਝੀਆਂ, ਪਰ ਤੁਸੀਂ ਪਾਸਿਆਂ ਤੋਂ ਚੱਲ ਕੇ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਐਸਐਸਪੀ ਸਾਹਿਬ ਤੁਹਾਨੂੰ ਮੌਕਾ ਦਿੱਤਾ ਹੈ, ਗੌਰ ਕਰ ਲਓ, ਨਹੀਂ ਤਾਂ ਸ਼ੇਰ ਇਕੱਲਾ ਹੀ ਬੜਾ ਹੁੰਦਾ। Thank you so much.